ਅੱਜ ਭਾਈ ਮਹਿੰਗਾ ਸਿੰਘ ਦੀ ਸ਼ਹੀਦੀ ਹੋਈ, ਅੱਜ ਦੇ ਦਿਨ ਪਹਿਲੀ ਸ਼ਹੀਦੀ ਸੀ। ਉਸ ਤੋਂ ਬਾਅਦ 6 ਜੂਨ ਤੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਜਨਰਲ ਸੁਬੇਗ ਸਿੰਘ ਦੇ ਸ਼ਹੀਦੀਆਂ ਹੋ ਜਾਂਦੀਆਂ। 6 ਜੂਨ ਨੂੰ ਵੱਡਾ ਪ੍ਰੋਗਰਾਮ ਹੁੰਦਾ, Akal Takht ਸਾਹਿਬ ਤੇ ਵੀ ਸੰਬੋਧਨ ਕੀਤਾ ਸਿੰਘ ਸਾਹਿਬਾਂ ਵੱਲੋਂ। ਪਰ ਜੋ ਟਕਰਾਅ ਦੀ ਨੀਤੀ ਬਣੀ ਹੋਈ ਆ, ਜੋ ਹੁਣ ਤੱਕ ਵੇਖਿਆ ਗਿਆ ਟਕਸਾਲ ਵੱਲੋਂ ਜੋ ਸੁਨੇਹੇ ਆ ਰਹੇ ਆ, ਜੋ ਆਪਸੀ ਕੁੜੱਤਣਾਂ ਬਣੀਆਂ, ਇਸ ਨੂੰ ਅਕਾਲੀ ਦਲ ਅੰਮ੍ਰਿਤਸਰ ਕਿਵੇਂ ਵੇਖਦਾ?
ਅਕਾਲੀ ਦਲ ਅੰਮ੍ਰਿਤਸਰ ਕਿਸੇ ਬੰਦੇ ਦੀ ਬਣਾਈ ਪਾਰਟੀ ਨਹੀਂ ਹੈ। ਇਹ ਹੁਕਮਨਾਮਿਆਂ ਦੀ ਰੌਸ਼ਨੀ ਚੋਂ 1 ਮਈ 1994 ਨੂੰ Akal Takht ਸਾਹਿਬ ਤੋਂ ਪੈਦਾ ਹੋਇਆ ਹੈ ਔਰ ਇਹਨੂੰ ਪੈਦਾ ਕਰਨ ਲੱਗਿਆਂ ਸਮਾਂ ਲੱਗਾ ਹੈ, ਐਲਾਨਨਾਮੇ ਨੂੰ ਨਾਂ ਦੇਣ ਲੱਗਿਆਂ ਤੇ ਅਕਾਲੀ ਦਲ ਅੰਮ੍ਰਿਤਸਰ ਨੂੰ ਨਾਂ ਦੇਣ ਲੱਗਿਆਂ, ਔਰ ਉਹਦਾ ਪ੍ਰਧਾਨ ਵੀ ਸੰਤ ਜਰਨੈਲ ਸਿੰਘ ਆਪਣੇ ਆਪ ਹੀ ਤੈਅ ਕਰਕੇ ਗਏ ਸਨ। ਸੋ ਜਿਹੜਾ ਅੱਜ ਜਿੰਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਆਪਣੀ ਲੀਹ ਤੋਂ ਲੱਥਣ ਨਹੀਂ ਦਿੱਤਾ ਤੇ ਆਪਣੀ ਦਿਸ਼ਾ ਵੱਲ ਗਏ ਆ, ਔਰ ਜਿਹੜੇ ਦਿਸ਼ਾ ਤੋਂ ਭਟਕੇ ਸਿੱਖ ਹੈ, ਉਹ ਜਿੱਥੇ ਸ਼ਹਾਦਤ ਹੋਈ ਹੈ ਸੰਤਾਂ ਦੀ, ਜਿੱਥੇ 72 ਗੋਲੀਆਂ ਸੀਨੇ 'ਚ ਖਾ ਕੇ ਸ਼ਹੀਦੀ ਪ੍ਰਾਪਤ ਕੀਤੀ ਹੈ, ਉੱਥੇ ਸ਼ਹਾਦਤ ਨਹੀਂ ਮਨਾਉਂਦੇ, ਪਰ ਆਪੋ ਆਪਣੇ ਟਿਕਾਣਿਆਂ ਤੇ ਮਨਾਉਂਦੇ ਆ। ਇਹਦਾ ਕਾਰਨ ਕੀ ਹੈ ਕਿ ਅਸੀਂ Simranjit Singh Mann ਜਿੱਥੇ ਬੋਲਦਾ ਉੱਥੇ ਨਹੀਂ ਜਾਣਾ, ਅਸੀਂ ਤਾਂ ਵੱਖਰੇ ਥਾਂ ਤੇ ਕਰਨਾ ਹੈ। ਸੋ ਦੁਸ਼ਮਣੀ ਪਤਾ ਕੀ ਹੈ ਕਿ Simranjit Singh Mann ਦਸ਼ਾ ਜਿਹੜੀ ਵਿਗੜੀ ਸਿੱਖ ਕੌਮ ਦੀ ਉਹਨੂੰ ਸਹੀ ਕਰਨੀ ਚਾਹੁੰਦਾ ਹੈ ਔਰ Akal Takht ਸਾਹਿਬ ਵੱਲ ਨੂੰ ਮੁੱਖ ਰੱਖਦਾ ਤੇ ਦਿੱਲੀ ਵੱਲ ਨੂੰ ਪਿੱਠ ਕਰਦਾ ਹੈ। ਤੇ ਜਿਹੜੇ ਬੰਦਿਆਂ ਨੇ ਦਿੱਲੀ ਵੱਲ ਨੂੰ ਮੁੱਖ ਕੀਤਾ ਹੈ ਤੇ ਸ੍ਰੀ Akal Takht ਸਾਹਿਬ ਵੱਲ ਨੂੰ ਪਿੱਠ ਕੀਤੀ ਹੈ, ਉਹ ਥਾਂ ਥਾਂ ਤੇ ਆਪਣੀਆਂ ਮਨਾਉਣ ਕੋਈ ਇਤਰਾਜ਼ ਨਹੀਂ, ਪਰ 5 ਜੂਨ ਨੂੰ ਮਨਾ ਲੈਣ, 7 ਜੂਨ ਨੂੰ ਮਨਾ ਲੈਣ, ਪਰ 6 ਜੂਨ ਨੂੰ ਸਾਰੀ ਕੌਮ ਨੂੰ ਜਿਹੜਾ ਸਿੱਖ ਸੁਹਿਰਦ ਹੈ ਲੀਡਰ, ਉਹ ਕਵੇ ਕਿ ਸ੍ਰੀ Akal Takht ਸਾਹਿਬ ਤੇ ਪਹੁੰਚੋ।
ਦਮਦਮੀ ਟਕਸਾਲ ਤੇ Akal Takht ਸਾਹਿਬ ਵਾਲੀਆਂ ਦੂਰੀਆਂ ਜੋ ਬਣੀਆਂ ਹੋਈਆਂ ਵਾ, ਅਕਾਲੀ ਦਲ ਅੰਮ੍ਰਿਤਸਰ ਉਹਨੂੰ ਕਿਵੇਂ ਵੇਖਦੇ ਆ? ਕੱਲ੍ਹ ਬਾਬਾ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਜੇ ਉੱਪਰੋਂ ਬੋਲਿਆ ਗਿਆ, ਫਸੀਲ ਤੋਂ ਕੁਝ ਬੋਲਿਆ ਗਿਆ, ਉਹਦਾ ਅਸੀਂ ਵਿਰੋਧ ਕਰਾਂਗੇ, ਸਿੰਘ ਸਾਹਿਬ ਗੜਗੱਜ ਦਾ ਵਿਰੋਧ। ਪਰ ਤੁਹਾਡਾ ਜੋ ਸਰਦਾਰ ਸਿੰਘ ਮਾਨ ਦਾ ਸੁਨੇਹਾ ਆਉਂਦਾ, ਉਹ ਗਿਆਨੀ ਗੜਗੱਜ ਦੇ ਹੱਕ ਦੇ ਵਿੱਚ ਆਉਂਦਾ। ਇਹ ਦੂਰੀਆਂ ਕਿਉਂ ਬਣ ਰਹੀਆਂ ਸਰ?
ਜਦੋਂ ਸਮਾਂ ਵਿਗੜਦਾ ਹੈ, ਮਾਹੌਲ ਖਰਾਬ ਹੁੰਦਾ ਹੈ ਤੇ ਜਿਹੜੇ ਆ ਸਿੱਖ ਭਰਾ ਮਾਰੂ ਜੰਗ ਕਰ ਲੈਂਦੇ ਆ। ਭਰਾ ਮਾਰੂ ਜੰਗ ਹੁੰਦੀ ਕਿਸ ਤਰ੍ਹਾਂ ਹੈ? ਅੱਜ ਦਿੱਲੀ ਨੇ ਹਰ ਪਿੰਡ 'ਚ ਪੰਜ ਪੰਜ ਦਲਾਲ ਪੈਦਾ ਕੀਤੇ ਆ, ਜਿਹੜੇ ਦਿੱਲੀ ਦੀ ਦਲਾਲੀ ਕਰਦੇ ਆ, ਜਿਨ੍ਹਾਂ ਨੇ ਪਿੰਡ ਦੇ ਵਿੱਚ ਸਾਰੇ ਲੋਕਾਂ ਨੂੰ ਵੰਡਿਆ ਹੈ ਪੰਜ ਚਾਰ ਥਾਵਾਂ ਤੇ। ਜਿਹੜਾ ਬੰਦਾ ਵੱਧ ਝੋਲੀ 'ਚ ਪਾ ਕੇ ਦਿੱਲੀ ਗਹਿਣੇ ਪਾ ਦਿੰਦਾ ਹੈ, ਉਹਨੂੰ ਉਹ ਪਿੰਡ ਦੀ ਵਜ਼ੀਰੀ ਦੇ ਦਿੰਦੇ ਆ। ਇਸੇ ਕਰਕੇ ਉਹਨਾਂ ਨੇ ਸਾਡੇ ਲੋਕਾਂ ਨੇ ਸਾਡੇ ਨਿੱਕੇ ਨਿੱਕੇ ਸਾਡੇ ਆਮ ਸਿੱਖਾਂ ਨੂੰ ਗਹਿਣੇ ਪਾਇਆ ਦਿੱਲੀ ਕੋਲ। ਤੇ ਜਿੱਦਣ ਸਿੱਖਾਂ ਨੇ ਗੁੱਸਾ ਕੱਢਿਆ ਨਾ, ਜਿਹੜੇ ਅੱਜ 7% ਸਿੱਖ ਆ ਜਿਹੜੇ ਚਾਹੁੰਦੇ ਆ ਕਿ ਅਸੀਂ ਆਜ਼ਾਦ ਹੋਣਾ ਹੈ, ਜਿੱਦਣ ਉਹਨਾਂ ਨੂੰ ਗੁੱਸਾ ਉਹਨਾਂ ਕੱਢਿਆ, ਫਿਰ ਇਹਨਾਂ ਲੋਕਾਂ ਤੇ ਨਿਕਲਣਾ ਜਿਹੜੇ ਅੱਜ ਦਿੱਲੀ ਦੇ ਰਾਹ ਪਏ ਆ।
ਅੱਜ ਕੁਲਦੀਪ ਸਿੰਘ ਦੀ ਜਗ੍ਹਾ ਤੇ ਮੰਨ ਲਓ ਹੋਰ ਕਿਸੇ ਨੂੰ ਉਹ ਲਾ ਦਿੰਦੇ ਆ, ਤੇ ਫਿਰ ਇਹ ਤਾਂ ਜਿੱਦਣ ਉਹ ਆਪਣਾ ਹੈਗਾ ਸੀ ਰਾਮ ਰਹੀਮ ਨੂੰ ਮਾਫੀ ਦੇਣ ਵਾਲਾ ਜਥੇਦਾਰ, ਉਦਣ ਕਿਉਂ ਨਹੀਂ ਕਿਹਾ ਕਿ ਇਹ ਸੰਦੇਸ਼ ਨਾ ਪੜ੍ਹੇ? ਟਕਸਾਲ ਨੂੰ ਕਹਿਣਾ ਚਾਹੀਦਾ ਸੀ ਨਾ ਕਿ ਇਹ ਸੰਦੇਸ਼ ਨਾ ਪੜ੍ਹੇ, ਇਹਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ। ਕਿ ਸਰਸੇ ਵਾਲੇ ਨਾਲ ਕੀ ਯਾਰੀ ਸੀ ਕਿ ਉਹਦੇ ਵਾਰੀ ਨਹੀਂ ਤੇ ਅੱਜ ਸੰਦੇਸ਼ ਪੜ੍ਹਨ ਤੋਂ ਇਨਕਾਰ ਕੀਤਾ ਜਾਂਦਾ?
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। Darbar Sahib ਨਤਮਸਤਕ ਹੋਣ ਵਾਸਤੇ ਸੰਗਤ ਅੱਜ ਪਹੁੰਚ ਰਹੀ ਆ। ਅੱਜ ਘੱਲੂਘਾਰੇ ਦਾ ਪਹਿਲਾ ਦਿਨ ਆ, 1 ਜੂਨ। 1 ਜੂਨ ਭਾਰਤੀ ਹਕੂਮਤ ਵੱਲੋਂ 1984 ਦੇ ਵਿੱਚ ਜੋ ਕਹਿਰ ਢਾਇਆ ਗਿਆ ਸੀ, Akal Takht ਸਾਹਿਬ ਢਹਿ ਢੇਰੀ ਕਰਤਾ ਜਾਂਦਾ ਵਾ, Darbar Sahib ਤੇ ਗੋਲੀਆਂ ਮਾਰੀਆਂ ਜਾਂਦੀਆਂ ਵਾ, Darbar Sahib ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਪਾਵਨ ਸਰੂਪ ਸੀ ਉਹਨੂੰ ਵੀ ਗੋਲੀਆਂ ਲੱਗਦੀਆਂ। ਅੱਜ ਜਿੱਥੇ ਸੰਗਤ ਨਤਮਸਤਕ ਵੀ ਹੋ ਰਹੀ ਹੈ, ਉੱਥੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਆ। ਉੱਥੇ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕੀਤਾ ਜਾ ਰਿਹਾ। ਬਾਬਾ ਠਾਰਾ ਸਿੰਘ, ਜਨਰਲ ਸੁਬੇਗ ਸਿੰਘ ਜੀ ਦੀ ਗੱਲ ਕਰਦੇ ਆ, ਭਾਈ ਅਮਰੀਕ ਸਿੰਘ ਜਿਹੜੇ ਫੈਡਰੇਸ਼ਨ ਦੇ ਮੁਖੀ ਸੀ ਤੇ ਭਾਈ ਅਮਰੀਕ ਸਿੰਘ ਦੀ ਅਗਵਾਈ ਦੇ ਵਿੱਚ ਫੈਡਰੇਸ਼ਨ ਨੇ ਵਡਮੁੱਲਾ ਕਾਰਜ ਕੀਤਾ। ਹਰਿਆਵਲ ਦਸਤੇ ਦੀ ਜਦੋਂ ਗੱਲ ਕਰਦੇ ਆ ਤੇ ਉਦੋਂ ਭਾਈ ਅਮਰੀਕ ਸਿੰਘ ਦਾ ਨਾਂ ਸੁਨਹਿਰੀ ਅੱਖਰਾਂ 'ਚ ਦਰਜ ਹੋ ਜਾਂਦਾ। ਭਾਈ ਅਮਰੀਕ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਇਆ ਜਾ ਰਿਹਾ। ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਇੱਥੇ ਵੀਰ ਪਹੁੰਚੇ ਆ ਸਾਡੇ ਨਾਲ, ਬਲੇਰ ਸਾਹਿਬ ਆ, Harpal Singh ਜੀ। ਗੁਰਫਤਿਹ ਸਾਂਝ ਕਰਦੇ ਆ ਬਲੇਰ ਸਾਹਿਬ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਘੱਲੂਘਾਰਾ ਸਪਤਾਹ ਚੱਲਣ ਡਿਆ, ਹਫਤੇ ਦਾ ਪਹਿਲਾ ਦਿਨ ਅੱਜ। ਅੱਜ ਭਾਈ ਮਹਿੰਗਾ ਸਿੰਘ ਬੱਬਰ ਨੂੰ ਯਾਦ ਕੀਤਾ ਗਿਆ। ਤੁਸੀਂ ਵੀ ਦਰਸ਼ਨ ਮੇਲੇ ਕਰਕੇ ਆਏ ਹੋ। ਉਸ ਅਰਦਾਸ ਦੇ ਵਿੱਚ ਜੀ ਅੰਤਮ ਅਰਦਾਸ ਸਮਾਗਮ ਕਰਵਾਏ ਜਾਂਦੇ ਆ ਜਿਹੜੇ, ਉਹਨਾਂ ਦੇ ਵਿੱਚ ਅੱਜ 41ਵਾਂ ਸ਼ਹੀਦੀ ਸਮਾਗਮ ਸੀ, ਉਹ 'ਚ ਤੁਸੀਂ ਵੀ ਹਾਜ਼ਰੀ ਭਰੀ ਹੋ। ਇਹਨਾਂ ਦਿਹਾੜਿਆਂ ਨੂੰ ਕਿਵੇਂ ਵੇਖਦੇ ਆ, ਕੀ ਪ੍ਰੋਗਰਾਮ ਕੀਤੇ ਜਾਂਦੇ ਆ ਅਕਾਲੀ ਦਲ ਅੰਮ੍ਰਿਤਸਰ ਵੱਲੋਂ?
ਅੱਜ ਸਿੱਖ ਪੰਥ ਵਾਸਤੇ ਬਹੁਤ ਵੱਡਾ ਦਿਨ ਹੈ, ਕਿਉਂਕਿ ਬੇਸ਼ੱਕ ਬਾਬਾ ਨਾਨਕ ਜੀ ਨੇ ਸਾਨੂੰ ਪਹਿਲਾਂ ਹੀ ਸਿਧਾਂਤ ਬਖਸ਼ਿਆ ਹੈ, ਪਰ ਉਸ ਤੋਂ ਅਗਾੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਹੜੇ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸਨ, ਜਦੋਂ ਹਕੂਮਤ ਨੇ ਸਾਡਾ Darbar Sahib ਜਾਨ ਤੋਂ ਪਿਆਰਾ ਤਖਤ ਢਹਿ ਢੇਰੀ ਕੀਤਾ ਹੈ, 20,000 ਬੀਬੀ ਤੇ ਬੱਚੇ ਦੀ ਸ਼ਹਾਦਤ ਹੋਈ ਹੈ, ਉਦੋਂ ਦੁਬਾਰਾ ਖਾਲਿਸਤਾਨ ਦੀ ਨੀਂਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਇਹ ਰੱਖੀ ਗਈ ਤੇ ਇਹ ਖਾਲਿਸਤਾਨ ਸਾਡਾ ਦੇਸ਼ ਬਣੂਗਾ। ਕਿਉਂਕਿ ਬੜੇ ਸਾਡੇ ਨੌਜਵਾਨ ਹਿਜਰਤ ਕਰਕੇ ਆਸੇ-ਪਾਸੇ ਜਾਂਦੇ ਆ, ਕਿਉਂਕਿ ਸਾਡਾ ਘਰ ਨਹੀਂ ਗਾ। ਤੇ ਬੱਬਰ ਮਹਿੰਗਾ ਸਿੰਘ ਦੀ ਬਰਸੀ ਤੇ ਅੱਜ ਸਾਡੇ ਨੌਜਵਾਨਾਂ ਨੂੰ ਸੰਕੇਤ ਮਿਲਦਾ ਹੈ ਕਿ ਅਸੀਂ ਆਪਣੇ ਘਰ ਵਾਸਤੇ ਜੂਝਣਾ ਹੈ ਤੇ ਆਪਣੇ ਡੈਮੋਕ੍ਰੈਟਿਕ ਤਰੀਕੇ ਨਾਲ ਸਾਰੇ ਫੈਸਲੇ ਕਰਨੇ ਆ, ਪਰ ਸਾਨੂੰ ਹਕੂਮਤ ਟੇਢੇ ਰਾਹ ਤੇ ਪਾ ਰਹੀ ਹੈ। ਹਮੇਸ਼ਾ ਹੀ ਜਿਹੜਾ ਗੁਲਾਮ ਬੰਦਾ ਹੁੰਦਾ ਹੈ ਉਹ ਯਤਨ ਕਰਦਾ ਹੈ ਕਿ ਮੈਂ ਆਜ਼ਾਦੀ ਵਾਲੇ ਬੰਨੇ ਨੂੰ ਜਾਵਾਂ। ਜੇ ਮੁਸਲਮਾਨ ਵੀਰਾਂ ਦਾ ਪਾਕਿਸਤਾਨ 'ਚ ਘਰ ਹੈਗਾ ਹੈ, ਪਾਕਿਸਤਾਨ ਮਿਲਿਆ ਉਹਨਾਂ ਨੂੰ, ਹਿੰਦੂ ਵੀਰਾਂ ਨੂੰ ਹਿੰਦੁਸਤਾਨ ਮਿਲਿਆ ਹੈ, ਫਿਰ ਸਿੱਖ ਜਿਨ੍ਹਾਂ ਨੇ 83% ਕੁਰਬਾਨੀਆਂ ਦੇ ਕੇ ਆਜ਼ਾਦ ਕਰਾਇਆ ਇਹਨਾਂ ਲੋਕਾਂ ਨੂੰ, ਜਿਨ੍ਹਾਂ ਦੇ ਗੁਰੂਆਂ ਨੇ ਵੀ ਸੀਸ ਦੇ ਕੇ ਇਹਨਾਂ ਦਾ ਜੰਜੂ ਬਚਾਇਆ ਹੋਵੇ, ਅੱਜ ਉਹਨਾਂ ਨੂੰ ਅਣਦੇਖਿਆ ਕਰਨਾ, ਉਹਨਾਂ ਦੀ ਨਸਲਕੁਸ਼ੀ ਕਰਨੀ ਔਰ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਕਰਨੀਆਂ, ਤੇ ਮੇਰੇ ਖਿਆਲ ਦੇ ਵਿੱਚ ਹਰ ਕੌਮ ਨੂੰ ਉਹਨਾਂ ਦੀ ਜਾਨ ਤੋਂ ਪਿਆਰਾ ਸਿਧਾਂਤ ਹੁੰਦਾ ਹੈ। ਤੇ ਅੱਜ ਸਾਡੇ ਸਿਧਾਂਤ ਦਾ ਮਲੀਆਮੇਟ ਕਰਨ ਦਾ ਜਿਹੜਾ ਮਨਸੂਬਾ ਇਸ ਹਕੂਮਤ ਨੇ ਬਣਾਇਆ ਹੈ, ਭਾਵੇਂ ਇੱਥੇ ਭਾਰਤ ਦੇ ਵਿੱਚ ਤੇ ਭਾਵੇਂ ਬਾਹਰ ਦੇ ਦੇਸ਼ਾਂ ਵਿੱਚ, ਇਹਨਾਂ ਨੇ ਢੰਡੋਰਾ ਪੁੱਟਿਆ ਕਿ ਅਸੀਂ ਡੈਮੋਕ੍ਰੈਟਿਕ ਦੇਸ਼ ਹੈ ਤੇ ਧਾਰਾ 19 21 ਆਰਟੀਕਲ ਦੇ ਮੁਤਾਬਕ ਸਾਰਿਆਂ ਨੂੰ ਅਸੀਂ ਹੱਕ ਦਿੰਦੇ ਹਾਂ, ਪਰ ਸਿੱਖਾਂ ਨਾਲ ਬੇਇਨਸਾਫੀ ਕਿਉਂ? ਕੋਈ ਵੀ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾ ਕੇ ਉਹਨਾਂ ਦਾ ਤਖਤ ਨਹੀਂ ਢਾਉਂਦਾ, ਉਹਨਾਂ ਦਾ ਗ੍ਰੰਥ ਗਲੀਆਂ 'ਚ ਨਹੀਂ ਰੋਲਦਾ, ਉਹਨਾਂ ਦੇ ਨੌਜਵਾਨੀ ਨੂੰ ਨੌਕਰੀਆਂ ਦਿੰਦਾ ਹੈ, ਨਾ ਕਿ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਦਾ ਹੈ। ਔਰ ਸਾਡੇ ਹਰਦੀਪ ਸਿੰਘ ਨਿੱਜਰ ਨੂੰ ਵੀ ਕਰਤਾ, ਸਾਡੇ ਦੀਪ ਸਿੰਘ ਸਿੱਧੂ ਨੂੰ, ਮੂਸੇ ਵਾਲੇ ਨੂੰ, ਅਵਤਾਰ ਸਿੰਘ ਖੰਡਾ, ਇੰਨਾ ਪਿਆਰਾ ਗੁਰਸਿੱਖ ਜਿਹਦਾ ਕੋਈ ਕਸੂਰ ਨਹੀਂ, ਉਹਨੂੰ ਵੀ ਸ਼ਹੀਦ ਕਰਤਾ। ਆਜ਼ਾਦੀ ਦੀ ਗੱਲ ਕਰਨੀ ਕੀ ਕੋਈ ਜ਼ੁਲਮ ਹੈ? ਆਪਣੇ ਘਰ ਦੀ ਗੱਲ ਕਰਨੀ ਕੋਈ ਜ਼ੁਲਮ ਹੈ? ਪਰ ਇਹ ਦੇਸ਼ ਚਾਹੁੰਦਾ ਹੀ ਨਹੀਂ ਕਿ ਸ਼ਾਂਤੀ ਬਣੀ ਰਵੇ। ਅੱਜ ਜੇ ਸਾਡੇ ਇੱਥੇ ਆਣ ਕੇ ਸਾਡੇ ਦਿਲ ਨੂੰ ਪਤਾ ਹੈ ਕਿ ਜੋ ਜੂਨ 1984 ਦੇ ਵਿੱਚ ਹੋਇਆ, ਉਹ ਸਿੱਖਾਂ ਦੇ ਅੰਦਰੋਂ ਇਹ ਕੱਢਣ ਦਾ ਯਤਨ ਕਰਦੇ ਆ ਕਿ ਭੁੱਲ ਜਾਣ। ਬੇਸ਼ੱਕ ਸਾਡੇ ਸਿੱਖਾਂ ਨੂੰ ਪਾੜ ਕੇ ਵੱਖ-ਵੱਖ ਥਾਵਾਂ ਤੇ ਵੰਡ ਕੇ ਇਹਨਾਂ ਨੇ ਯਤਨ ਕੀਤਾ ਕਿ ਇਹਨਾਂ ਦੀ ਤਾਕਤ ਘਟਾਈ ਜਾਵੇ, ਪਰ ਸਿੱਖ ਲਿਆਕਤਵੰਦ ਬੁੱਧੀਵਾਨ ਕੌਮ ਹੈ। ਸਿੱਖ ਬਹੁਤ ਦੁਨੀਆ ਦੇ ਵਿੱਚ ਅੱਜ ਬੈਠੀ ਹੈ ਉਹ, ਪਰ ਆਪਣਾ ਦੇਸ਼ ਬਣਾਉਣ ਵਾਸਤੇ ਵਚਨਬੱਧ ਹੈ। ਔਰ ਅਸੀਂ ਬੱਬਰ ਮਹਿੰਗਾ ਸਿੰਘ ਦੀ ਬਰਸ਼ੀ ਤੇ ਅੱਜ ਆਏ ਹਾਂ ਤੇ ਸਾਡੇ ਦਿਲ ਦੇ ਵਿੱਚ ਸੰਕਲਪ ਹੈ ਕਿ ਅਸੀਂ ਜੂਨ 1984 ਕਦੀ ਵੀ ਭੁੱਲ ਨਹੀਂ ਸਕਦੇ, ਤੇ ਅਸੀਂ ਇਹ ਵੀ ਨਹੀਂ ਕਰ ਸਕਦੇ ਕਿ ਜਿੱਦਣ ਸਾਡਾ ਦੇਸ਼ ਬਣਿਆ ਅਸੀਂ ਦੂਜੇ ਦੇਸ਼ਾਂ ਦੇ ਧਰਮਾਂ ਤੇ ਅਟੈਕ ਕਰੀਏ ਜਾਂ ਉਹਨਾਂ ਨੂੰ ਢਾਹ ਦਈਏ। ਇਹ ਸਿੱਖਾਂ ਦੇ ਹਿੱਸੇ ਨਹੀਂ ਆਇਆ। ਇੱਕ ਪੰਗਤ ਤੇ ਇੱਕ ਸੰਗਤ ਦੀ ਗੱਲ ਕਰਦੇ ਹਾਂ। ਅੱਜ ਬੇਸ਼ੱਕ ਸਾਰੇ ਦੇਸ਼ਾਂ ਦੇ ਵਿੱਚ ਦੇਸ਼ ਚਾਹੁੰਦੇ ਆ ਕਿ ਸਿੱਖ ਆਜ਼ਾਦ ਹੋਣ, ਤੇ ਸਾਡੀ ਆਜ਼ਾਦੀ ਦੀ ਗੱਲ ਵੀ ਕੀਤੀ ਉਹਨਾਂ ਨੇ, ਇੱਕ ਇਨਵੈਸਟੀਗੇਸ਼ਨ ਕਰਕੇ ਇਸ ਭਾਰਤ ਦੀ ਹਕੂਮਤ ਨੂੰ ਦੋਸ਼ੀ ਠਹਿਰਾਇਆ ਕਿ ਤੁਸੀਂ ਸਿੱਖਾਂ ਦੀ ਨਸਲਕੁਸ਼ੀ ਕਰ ਰਹੇ ਹੋ, ਔਰ ਉਹਨਾਂ ਦੇ ਦੇਸ਼ਾਂ ਦੀ, ਵੱਡੇ ਦੇਸ਼ਾਂ ਦੀ ਸੋਵਰੇਨਟੀ ਨੂੰ ਚੈਲੰਜ ਕੀਤਾ ਹੈ। ਪਰ ਅੱਜ ਮਹਿਸੂਸ ਕਰਦੇ ਆ ਪੰਜਾਬ ਦੇ ਨੌਜਵਾਨ, ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਰੋਲ ਮਾਡਲ ਹੈ, ਔਰ 20,000 ਬੀਬੀ ਤੇ ਬੱਚਾ ਜਿਹੜਾ ਉਹਨੂੰ ਭੁੱਲਿਆ ਨਹੀਂ ਜਾ ਸਕਦਾ।
ਅੱਜ ਭਾਈ ਮਹਿੰਗਾ ਸਿੰਘ ਦੀ ਸ਼ਹੀਦੀ ਹੋਈ, ਅੱਜ ਦੇ ਦਿਨ ਪਹਿਲੀ ਸ਼ਹੀਦੀ ਸੀ। ਉਸ ਤੋਂ ਬਾਅਦ 6 ਜੂਨ ਤੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਜਨਰਲ ਸੁਬੇਗ ਸਿੰਘ ਦੇ ਸ਼ਹੀਦੀਆਂ ਹੋ ਜਾਂਦੀਆਂ। 6 ਜੂਨ ਨੂੰ ਵੱਡਾ ਪ੍ਰੋਗਰਾਮ ਹੁੰਦਾ, Akal Takht ਸਾਹਿਬ ਤੇ ਵੀ ਸੰਬੋਧਨ ਕੀਤਾ ਸਿੰਘ ਸਾਹਿਬਾਂ ਵੱਲੋਂ, ਪਰ ਜੋ ਟਕਰਾਅ ਦੀ ਨੀਤੀ ਬਣੀ ਹੋਈ ਆ, ਜੋ ਹੁਣ ਤੱਕ ਵੇਖਿਆ ਗਿਆ ਟਕਸਾਲ ਵੱਲੋਂ ਜੋ ਸੁਨੇਹੇ ਆ ਰਹੇ ਆ, ਜੋ ਆਪਸੀ ਕੁੜਤਣਾ ਬਣੀਆਂ, ਇਸ ਨੂੰ ਅਕਾਲੀ ਦਲ ਅੰਮ੍ਰਿਤਸਰ ਕਿਵੇਂ ਵੇਖਦਾ?
ਅਕਾਲੀ ਦਲ ਅੰਮ੍ਰਿਤਸਰ ਆਪਣੀ ਹੋਂਦ ਹੈ, ਆਪਣੀ ਹਸਤੀ ਹੈ। ਅਕਾਲੀ ਦਲ ਅੰਮ੍ਰਿਤਸਰ ਕਿਸੇ ਬੰਦੇ ਦੀ ਬਣਾਈ ਪਾਰਟੀ ਨਹੀਂ ਹੈ। ਇਹ ਹੁਕਮਨਾਮਿਆਂ ਦੀ ਰੋਸ਼ਨੀ ਚੋਂ 1 ਮਈ 1994 ਨੂੰ Akal Takht ਸਾਹਿਬ ਤੋਂ ਪੈਦਾ ਹੋਇਆ ਹੈ ਔਰ ਇਹਨੂੰ ਪੈਦਾ ਕਰਨ ਲੱਗਿਆਂ ਸਮਾਂ ਲੱਗਾ ਹੈ, ਐਲਾਨਨਾਮੇ ਨੂੰ ਨਾਂ ਦੇਣ ਲੱਗਿਆਂ ਤੇ ਅਕਾਲੀ ਦਲ ਅੰਮ੍ਰਿਤਸਰ ਨੂੰ ਨਾਂ ਦੇਣ ਲੱਗਿਆਂ, ਔਰ ਉਹਦਾ ਪ੍ਰਧਾਨ ਵੀ ਸੰਤ ਜਰਨੈਲ ਸਿੰਘ ਆਪਣੇ ਆਪ ਹੀ ਤੈਅ ਕਰਕੇ ਗਏ ਸਨ। ਸੋ ਜਿਹੜਾ ਅੱਜ ਜਿੰਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਆਪਣੀ ਲੀਹ ਤੋਂ ਲੱਥਣ ਨਹੀਂ ਦਿੱਤਾ ਤੇ ਆਪਣੀ ਦਿਸ਼ਾ ਵੱਲ ਗਏ ਆ, ਔਰ ਜਿਹੜੇ ਦਿਸ਼ਾ ਤੋਂ ਭਟਕੇ ਸਿੱਖ ਹੈ, ਉਹ ਜਿੱਥੇ ਸ਼ਹਾਦਤ ਹੋਈ ਹੈ ਸੰਤਾਂ ਦੀ, ਜਿੱਥੇ 72 ਗੋਲੀਆਂ ਸੀਨੇ 'ਚ ਖਾ ਕੇ ਸ਼ਹੀਦੀ ਪ੍ਰਾਪਤ ਕੀਤੀ ਹੈ, ਉੱਥੇ ਸ਼ਹਾਦਤ ਨਹੀਂ ਮਨਾਉਂਦੇ, ਪਰ ਆਪੋ ਆਪਣੇ ਟਿਕਾਣਿਆਂ ਤੇ ਮਨਾਉਂਦੇ ਆ। ਇਹਦਾ ਕਾਰਨ ਕੀ ਹੈ ਕਿ ਅਸੀਂ Simranjit Singh Mann ਜਿੱਥੇ ਬੋਲਦਾ ਉੱਥੇ ਨਹੀਂ ਜਾਣਾ, ਅਸੀਂ ਤਾਂ ਵੱਖਰੇ ਥਾਂ ਤੇ ਕਰਨਾ ਹੈ। ਸੋ ਦੁਸ਼ਮਣੀ ਪਤਾ ਕੀ ਹੈ ਕਿ Simranjit Singh Mann ਦਸ਼ਾ ਜਿਹੜੀ ਵਿਗੜੀ ਸਿੱਖ ਕੌਮ ਦੀ ਉਹਨੂੰ ਸਹੀ ਕਰਨੀ ਚਾਹੁੰਦਾ ਹੈ ਔਰ Akal Takht ਸਾਹਿਬ ਵੱਲ ਨੂੰ ਮੁੱਖ ਰੱਖਦਾ ਤੇ ਦਿੱਲੀ ਵੱਲ ਨੂੰ ਪਿੱਠ ਕਰਦਾ ਹੈ। ਤੇ ਜਿਹੜੇ ਬੰਦਿਆਂ ਨੇ ਦਿੱਲੀ ਵੱਲ ਨੂੰ ਮੁੱਖ ਕੀਤਾ ਹੈ ਤੇ ਸ੍ਰੀ Akal Takht ਸਾਹਿਬ ਵੱਲ ਨੂੰ ਪਿੱਠ ਕੀਤੀ ਹੈ, ਉਹ ਥਾਂ ਥਾਂ ਤੇ ਆਪਣੀਆਂ ਮਨਾਉਣ ਕੋਈ ਇਤਰਾਜ਼ ਨਹੀਂ, ਪਰ 5 ਜੂਨ ਨੂੰ ਮਨਾ ਲੈਣ, 7 ਜੂਨ ਨੂੰ ਮਨਾ ਲੈਣ, ਪਰ 6 ਜੂਨ ਨੂੰ ਸਾਰੀ ਕੌਮ ਨੂੰ ਜਿਹੜਾ ਸਿੱਖ ਸੁਹਿਰਦ ਹੈ ਲੀਡਰ, ਉਹ ਕਵੇ ਕਿ ਸ੍ਰੀ Akal Takht ਸਾਹਿਬ ਤੇ ਪਹੁੰਚੋ, ਕਿਉਂਕਿ ਸਿੱਖਾਂ ਦੀ ਅੱਡਰੀ ਹਸਤੀ।
ਬਾਬਾ ਹਰਨਾਮ ਸਿੰਘ ਖਾਲਸਾ ਆਪ ਪਹੁੰਚਦੇ ਹੁੰਦੇ ਇੱਥੇ, ਮੈਂ ਆਮ ਤਸਵੀਰਾਂ ਦੇਖੀ, ਇੱਕ ਦੋ ਸਾਲ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਆਪ ਪਹੁੰਚਦੇ ਆ, ਇੱਥੇ ਵੀ ਮਨਾਉਂਦੇ ਆ। ਮਹਿਤੇ ਮਨਾਉਣ ਦੇ ਵਿੱਚ ਅਕਾਲੀ ਦਲ ਨੂੰ ਕੀ ਰੰਜ ਆ ਜੇ ਮਹਿਤੇ ਵੱਖਰਾ ਮਨਾਇਆ ਜਾਂਦਾ?
ਨਹੀਂ, 7 ਜੂਨ ਨੂੰ ਮਨਾ ਲੈਣ ਜੀ, 5 ਨੂੰ ਮਨਾ ਲੈਣ, ਪਰ 6 ਜੂਨ ਨੂੰ ਸੰਗਤ ਨੂੰ ਪਾੜ ਕੇ ਵੱਖਰਾ ਕਰਨਾ ਇਹ ਕੋਈ ਸਿਧਾਂਤ ਨਹੀਂ ਆ। ਜੇ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਟਕਸਾਲ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਹੁੰਦੀ ਤੇ ਅਸੀਂ ਤਾਂ ਚੁੱਪਚਾਪ ਹੀ ਉੱਥੇ ਚੱਲ ਜਾਇਆ ਕਰਨਾ ਸੀ, ਬਾਬਾ ਜੀ ਦੇ ਮਗਰ ਖਲੋ ਕੇ ਅਸੀਂ ਕਿਆ ਕਰਨਾ ਜੇ ਇੱਥੇ ਸਾਡੇ ਸੰਤਾਂ ਨੇ ਸ਼ਹਾਦਤ ਦਿੱਤੀ ਹੈ। ਫਿਰ ਹੁਣ ਸ੍ਰੀ Akal Takht ਸਾਹਿਬ ਤੇ ਸ਼ਹਾਦਤ ਹੋਈ ਹੋਵੇ ਤੇ ਆਪਾਂ ਉਸੇ ਹੀ ਦਿਨ ਹੋਰ ਥਾਵਾਂ ਤੇ ਇਕੱਠ ਵੰਡ ਕੇ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਪਾਟੇ ਆ, ਸਿੱਖਾਂ ਦੀ ਜਿਹੜੀ ਤਾਕਤ ਹੈ ਉਹ ਅੱਡ ਅੱਡ ਹੋਈ ਹੈ। ਤੇ ਜੇ ਅਸੀਂ ਇਹ ਵਾਕਿਆ ਹੀ ਦੱਸਣਾ ਹੈ ਕਿ ਅਸੀਂ ਸੰਤ ਜਰਨੈਲ ਸਿੰਘ ਦੇ ਵਾਰਸ ਹਾਂ ਤੇ ਅਸੀਂ 6 ਜੂਨ ਨੂੰ Akal Takht ਸਾਹਿਬ ਤੇ ਆਏ ਹਾਂ, ਤੇ ਫਿਰ ਹਕੂਮਤ ਨੂੰ ਵੀ ਪਤਾ ਲੱਗ ਜੂਗਾ ਕਿ ਵਾਕਈ ਇਹ ਇਕੱਠੇ ਆ।
ਪਰ ਦਮਦਮੀ ਟਕਸਾਲ ਸੰਗਰਾਵਾਂ ਵੀ 6 ਜੂਨ ਨੂੰ ਕਰਦੀ ਆ, ਭਾਈ ਅਮਰੀਕ ਸਿੰਘ ਅਜਨਾਲਾ ਉਹ ਵੀ 6 ਜੂਨ ਨੂੰ ਮਨਾਉਂਦੇ ਹੋ, ਉੱਤੇ ਕੋਈ ਇਤਰਾਜ਼ ਨਹੀਂ?
ਨਹੀਂ, ਇਤਰਾਜ਼ ਹੈ ਜੀ। ਅਸੀਂ ਬਾਬਾ ਜੀ ਦਾ ਫੋਨ ਆਇਆ ਸੀ, ਬਾਬਾ ਰਾਮ ਸਿੰਘ ਜੀ ਦਾ ਸੰਗਰਾਵਾਂ ਵਾਲਿਆਂ ਦਾ, ਤੇ ਅਸੀਂ ਪਿਛਲੀ ਵਾਰ ਵੀ ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਨੇ ਕਿਹਾ ਜੀ ਸਾਡੇ ਕੋਲ ਸੰਗਰਾਮੀ ਆਓ, ਅਸੀਂ ਕਿਹਾ ਜੀ ਜ਼ਰੂਰ ਆਵਾਂਗੇ। ਅਸੀਂ ਗਏ ਔਰ ਪਿਆਰ ਨਾਲ ਸਰਦਾਰ Simranjit Singh Mann ਨੇ ਬੇਨਤੀ ਕੀਤੀ ਕਿ ਬਾਬਾ ਜੀ ਤੁਸੀਂ ਬੜੇ ਸੱਚੇ ਸਿੱਖ ਹੋ ਤੇ ਤੁਸੀਂ 6 ਜੂਨ ਨੂੰ ਸ੍ਰੀ Akal Takht ਸਾਹਿਬ ਤੇ ਆਇਆ ਕਰੋ ਤੇ ਇੱਥੇ ਇੱਕ ਦਿਨ ਅੱਗੇ ਪਿੱਛੇ ਮਨਾ ਲਿਆ ਕਰੋ, ਅਸੀਂ ਵੀ ਆਇਆ ਕਰਾਂਗੇ। ਉਹਨਾਂ ਨੇ ਕਿਹਾ ਜੀ ਠੀਕ ਹੈ। ਇਸ ਵਾਰ ਉਹਨਾਂ ਨੇ ਫੇਰ ਫੋਨ ਕੀਤਾ, ਮੈਂ ਕਿਹਾ ਬਾਬਾ ਜੀ ਅਸੀਂ ਇੱਥੇ Akal Takht ਸਾਹਿਬ ਤੇ ਸੰਤਾਂ ਨੇ ਸ਼ਹਾਦਤ ਦਿੱਤੀ ਹੈ, ਅਸੀਂ 6 ਜੂਨ ਨੂੰ ਇੱਥੋਂ ਕਿਤੇ ਹੋਰ ਜਾ ਨਹੀਂ ਸਕਦੇ, ਅੱਗੋਂ ਪਿੱਛੋਂ ਜਿੱਥੇ ਤੁਹਾਡਾ ਸਮਾਗਮ ਹੋਊਗਾ ਉੱਥੇ ਆਵਾਂਗੇ। ਸੋ ਇਹ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਸੀਂ ਇਕੱਲੇ Baba Harnam Singh Dhumma ਜੀ ਨੂੰ ਨਹੀਂ, ਅਸੀਂ ਸਾਰੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਸਿੱਖਾਂ ਦੀ ਸ਼ਹਾਦਤ ਹੋਈ, ਹੁਣ ਬੱਬਰ ਮਹਿੰਗਾ ਸਿੰਘ ਜੀ ਦੀ ਸ਼ਹਾਦਤ ਅੱਜ ਸਾਰੇ ਜਾਣੇ ਇੱਥੇ ਆਏ ਆ, ਹਨਾ, ਉਹ ਵੀ ਟਕਸਾਲ 'ਚ ਨਹੀਂ ਇਹਨਾਂ ਮਨਾਈ, ਹਨਾ। ਅੱਜ ਸਾਰੇ ਹੀ ਇੱਥੇ ਆ, ਸ਼੍ਰੋਮਣੀ ਕਮੇਟੀ ਵੀ ਇੱਥੇ ਮਨਾ ਰਹੀ ਹੈ। ਸੋ ਇੱਥੇ ਕਿਸੇ ਪਾਰਟੀ ਦਾ ਨੀਗਾ, Simranjit Singh Mann ਦਾ ਆਪਣਾ ਕੱਦ ਹੈ, ਉਹਦਾ 42 ਸਾਲ ਦਾ ਸੰਘਰਸ਼ ਹੈ। ਉਹ ਸੰਘਰਸ਼ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਜੇ ਉਹਨਾਂ ਦੇ ਲਾਗੇ ਖਲੋ ਜਾਣ ਤੇ ਇਹ ਘਟਦੇ ਨਹੀਂਗੇ।
ਦਮਦਮੀ ਟਕਸਾਲ ਤੇ Akal Takht ਸਾਹਿਬ ਵਾਲੀਆਂ ਦੂਰੀਆਂ ਜੋ ਬਣੀਆਂ ਹੋਈਆਂ ਵਾ, ਅਕਾਲੀ ਦਲ ਅੰਮ੍ਰਿਤਸਰ ਉਹਨੂੰ ਕਿਵੇਂ ਵੇਖਦੇ ਆ? ਕੱਲ ਬਾਬਾ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਜੇ ਉੱਪਰੋਂ ਬੋਲਿਆ ਗਿਆ, ਫਸੀਲ ਤੋਂ ਕੁਝ ਬੋਲਿਆ ਗਿਆ, ਉਹਦਾ ਅਸੀਂ ਵਿਰੋਧ ਕਰਾਂਗੇ, ਸਿੰਘ ਸਾਹਿਬ ਗੜਗੱਜ ਦਾ ਵਿਰੋਧ। ਪਰ ਤੁਹਾਡਾ ਜੋ ਸਰਦਾਰ ਸਿੰਘ ਮਾਨ ਦਾ ਸੁਨੇਹਾ ਆਉਂਦਾ, ਉਹ ਗਿਆਨੀ ਗੜਗੱਜ ਦੇ ਹੱਕ ਦੇ ਵਿੱਚ ਆਉਂਦਾ। ਇਹ ਦੂਰੀਆਂ ਕਿਉਂ ਬਣ ਰਹੀਆਂ ਸਰ?
ਨਹੀਂ ਦੇਖੋ, ਭਾਵੇਂ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਹੋਣ, ਭਾਵੇਂ ਕਿੰਨੇ ਵੀ ਜਿਨ੍ਹਾਂ ਨੇ ਸਰਸੇ ਵਾਲੇ ਨੂੰ ਮਾਫੀਆਂ ਵੀ ਦਿੱਤੀਆਂ ਹੈ, ਜਿੰਨੇ ਵੀ ਜਥੇਦਾਰ ਆਏ ਆ, ਅਸੀਂ ਇਹਨਾਂ ਨੂੰ ਨਹੀਂ ਵੇਂਹਦੇ। ਅਸੀਂ ਵੇਖਦੇ ਹਾਂ Akal Takht ਸਾਹਿਬ ਦੀ ਹਸਤੀ ਨੂੰ, ਅਸੀਂ ਉਹਨਾਂ ਦੀ ਹੋਂਦ ਨੂੰ। ਪ੍ਰਬੰਧ ਕਿਸੇ ਦਾ ਵੀ ਹੋ ਸਕਦਾ ਹੈ, ਪਰ ਸਿਧਾਂਤ ਤਾਂ ਸਾਡੇ ਗੁਰੂ ਨੇ ਬਖਸ਼ਿਆ ਨਾ। ਬੜੀ ਕਰੜੀ ਘਾਲਣਾ ਘਾਲ ਕੇ ਆਹ 2 ਦਿਨ ਹੋਏ ਆ ਸਾਡੇ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦੀ ਨੀਂਹ ਰੱਖੀ ਹੈ। ਉਹਨਾਂ ਨੇ ਕਿਹਾ ਸੀ ਤੇ ਉਹ ਸ਼ਹੀਦੀ ਜਿਹੜੀ ਸਾਡੀ ਚੱਲਦੀ ਆ ਰਹੀ, ਸੰਤ ਜਰਨੈਲ ਸਿੰਘ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਆਏ ਆ। ਹੁਣ ਜਿਹੜਾ Akal Takht ਸਾਹਿਬ ਦਾ ਸਿਧਾਂਤ ਹੈ, ਉੱਥੇ ਪ੍ਰਬੰਧ ਕਿਸੇ ਦਾ ਵੀ ਹੋਵੇ, ਉਹ ਤਾਂ ਨਹੀਂ ਬਦਲਿਆ ਜਾ ਸਕਦਾ ਨਾ। ਨਾ ਸਾਡੀ ਟਕਸਾਲ ਨਾਲ ਕੋਈ ਦੁਸ਼ਮਣੀ ਹੈ, ਨਾ ਸਾਡੀ ਕਿਸੇ ਨਾਲ। ਟਕਸਾਲ ਵੀ ਸਾਡੀ ਹੈ ਸਿੱਖਾਂ ਦੀ ਤੇ Akal Takht ਸਾਹਿਬ ਵੀ ਸਾਡਾ। ਪ੍ਰਬੰਧ ਉਹਨਾਂ ਲੋਕਾਂ ਦਾ ਹੈ ਜਿਹੜੇ ਲੋਕ ਕੌਮ ਨੂੰ ਕੁਰਾਹੇ ਪਾ ਰਹੇ ਆ। ਕੌਮ ਦੀ ਦਸ਼ਾ ਜਿਹੜੀ ਵਿਗੜੀ, ਉਹਨੂੰ ਸਹੀ ਯਤਨ ਕਰਨ ਦਾ ਕੋਈ ਨਾਂ ਨਹੀਂ ਲੈਂਦਾ ਤੇ ਉਹਨੂੰ ਦਿਸ਼ਾ ਦਿਖਾਉਣ ਦਾ ਯਤਨ ਨਹੀਂ ਕਰਦਾ। ਅੱਜ ਕੌਮ ਨੂੰ ਦਿਸ਼ਾ ਵੇਖਣ ਦੀ ਲੋੜ ਹੈ ਤੇ ਦਿਸ਼ਾ ਕੇਵਲ ਤੇ ਕੇਵਲ ਸ੍ਰੀ Akal Takht ਸਾਹਿਬ ਸਾਡੇ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਬਖਸ਼ੀ ਹੈ। ਜਿੰਨਾ ਚਿਰ ਅਸੀਂ ਇੱਧਰ ਨੂੰ ਮੁੱਖ ਨਹੀਂ ਕਰਦੇ, ਆਪੋ ਆਪਣੀਆਂ ਡਫਰੀਆਂ ਵਜਾਵਾਂਗੇ, ਓਨਾ ਚਿਰ ਮੋਦੀ ਸਾਡੇ ਤੇ ਜ਼ੁਲਮ ਕਰੂਗਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਸਿੱਖ ਜਿੱਦਣ ਸਿਰ ਚੁੱਕ ਗਏ, ਇਕੱਠੇ ਹੋ ਗਏ ਤੇ ਇਹ ਦੇਸ਼ ਨੂੰ ਖਤਰਾ ਬਣਨਗੇ। ਔਰ ਮੈਂ ਬੇਨਤੀ ਕਰਨੀ ਚਾਹੁੰਦਾ, ਭਾਵੇਂ PM ਸਾਹਿਬ ਹੈ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਹੈ, ਸਿੱਖ ਇੱਕ ਇਹੋ ਜਿਹੀ ਕੌਮ, ਲਿਆਕਤਵੰਦ ਕੌਮ ਹੈ, ਸਿੱਖ ਨਿਹੱਥੇ ਤੇ ਵਾਰ ਨਹੀਂ ਕਰਦੀ। ਜਿੰਨੇ ਜਿੰਨੇ ਸਿੱਖਾਂ ਤੇ ਭਾਜੀ ਚਾੜ੍ਹੀ ਹੈ, ਉਹਨੂੰ ਜਵਾਬ ਵੀ ਦਿੱਤਾ ਹੈ। ਭਾਵੇਂ ਹੁਣ ਆਪਣੇ ਹੁਣ ਕਈ ਵਾਰ ਮੈਂ ਸੁਣਿਆ ਭਰਾ ਮਾਰੂ ਜੰਗ ਹੁੰਦੀ ਹੈ, ਜਦੋਂ ਸਮਾਂ ਵਿਗੜਦਾ ਹੈ, ਮਾਹੌਲ ਖਰਾਬ ਹੁੰਦਾ ਹੈ ਤੇ ਜਿਹੜੇ ਹੈ ਸਿੱਖ ਭਰਾ ਮਾਰੂ ਜੰਗ ਕਰ ਲੈਂਦੇ ਆ। ਭਰਾ ਮਾਰੂ ਜੰਗ ਹੁੰਦੀ ਕਿਸ ਤਰ੍ਹਾਂ ਹੈ? ਅੱਜ ਦਿੱਲੀ ਨੇ ਹਰ ਪਿੰਡ 'ਚ ਪੰਜ ਪੰਜ ਦਲਾਲ ਪੈਦਾ ਕੀਤੇ ਆ, ਜਿਹੜੇ ਦਿੱਲੀ ਦੀ ਦਲਾਲੀ ਕਰਦੇ ਆ, ਜਿਨ੍ਹਾਂ ਨੇ ਪਿੰਡ ਦੇ ਵਿੱਚ ਸਾਰੇ ਲੋਕਾਂ ਨੂੰ ਵੰਡਿਆ ਹੈ ਪੰਜ ਚਾਰ ਥਾਵਾਂ ਤੇ। ਜਿਹੜਾ ਬੰਦਾ ਵੱਧ ਝੋਲੀ 'ਚ ਪਾ ਕੇ ਦਿੱਲੀ ਗਹਿਣੇ ਪਾ ਦਿੰਦਾ ਹੈ, ਉਹਨੂੰ ਉਹ ਪਿੰਡ ਦੀ ਵਜ਼ੀਰੀ ਦੇ ਦਿੰਦੇ ਆ। ਹਲਕੇ 'ਚੋਂ ਵੱਧ ਇਕੱਠੇ ਕਰਕੇ ਦਿੱਲੀ ਦੀ ਝੋਲੀ ਪਾ ਦਿੰਦਾ, ਉਹਨੂੰ ਹਲਕੇ ਦੀ ਵਜ਼ੀਰੀ ਦੇ ਦਿੰਦੇ ਆ। ਇਸੇ ਕਰਕੇ ਉਹਨਾਂ ਨੇ ਸਾਡੇ ਲੋਕਾਂ ਨੇ ਸਾਡੇ ਨਿੱਕੇ ਨਿੱਕੇ ਸਾਡੇ ਆਮ ਸਿੱਖਾਂ ਨੂੰ ਗਹਿਣੇ ਪਾਇਆ ਦਿੱਲੀ ਕੋਲ। ਤੇ ਜਿੱਦਣ ਸਿੱਖਾਂ ਨੇ ਗੁੱਸਾ ਕੱਢਿਆ ਨਾ, ਜਿਹੜੇ ਅੱਜ 7% ਸਿੱਖ ਆ ਜਿਹੜੇ ਚਾਹੁੰਦੇ ਆ ਕਿ ਅਸੀਂ ਆਜ਼ਾਦ ਹੋਣਾ ਹੈ, ਜਿੱਦਣ ਉਹਨਾਂ ਨੂੰ ਗੁੱਸਾ ਉਹਨਾਂ ਕੱਢਿਆ, ਫਿਰ ਇਹਨਾਂ ਲੋਕਾਂ ਤੇ ਨਿਕਲਣਾ ਜਿਹੜੇ ਅੱਜ ਦਿੱਲੀ ਦੇ ਰਾਹ ਪਏ ਆ।
ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਜੋ 2 ਦਸੰਬਰ ਨੂੰ ਹੋਏ, ਉਹ ਤੋਂ ਬਾਅਦ ਵਿੱਚ ਹੁਣ ਜਿਹੜੇ ਹੋਏ ਫੈਸਲਿਆਂ ਨੂੰ ਅਕਾਲੀ ਦਲ ਅੰਮ੍ਰਿਤਸਰ ਦੀ ਨਜ਼ਰ ਕਿਵੇਂ ਵੇਖਦੀ ਆ? ਜੇ ਆਪਾਂ ਮਹਿਤੋ ਟਕਸਾਲ ਦੀ ਗੱਲ ਕਰਦੇ ਆ, ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮੰਨਣ ਤੋਂ ਇਨਕਾਰ ਕੀਤਾ ਤੇ ਬਹੁਤਾਤ ਉਹ ਕਹਿੰਦੇ ਕਿ ਅਸੀਂ ਮੰਨਦੇ ਵੀ ਨਹੀਂ ਤੇ ਜਿੰਨਾ ਚਿਰ ਉਹਨਾਂ ਨੂੰ ਲਾਹਿਆ ਨਹੀਂ ਜਾਂਦਾ, ਅਸੀਂ ਓਨਾ ਚਿਰ ਲਗਾਤਾਰ ਸੰਘਰਸ਼ ਕਰਾਂਗੇ। ਸ਼ਾਇਦ 10 ਜੂਨ ਨੂੰ ਉਹਨਾਂ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਘਿਰਾਓ ਦੀ ਵੀ ਜਿਹੜਾ ਸੁਨੇਹਾ ਦਿੱਤਾ ਹੋਇਆ।
ਦੇਖੋ ਜੀ, ਟਕਸਾਲ ਤੇ ਬਾਬਾ ਧੁੰਮਾ ਸਾਹਿਬ ਕਦੋਂ ਦੇ ਬੈਠੇ ਆ? ਕਿਸੇ ਨੇ ਬਾਬਾ ਧੁੰਮਾ ਸਾਹਿਬ ਦਾ ਉੱਥੇ ਜਾ ਕੇ ਧਰਨਾ ਨਹੀਂ ਲਾਇਆ, ਪ੍ਰਦਰਸ਼ਨ ਨਹੀਂ ਕੀਤਾ, ਵਿਰੋਧ ਨਹੀਂ ਕੀਤਾ। ਕਿਸੇ ਨੇ ਇਹ ਨਹੀਂ ਜਾ ਕੇ ਸੁਖਬੀਰ ਦਾ ਘਰ ਘੇਰਿਆ ਕਿ ਬਾਬਾ ਜੀ ਨੂੰ ਲਾਹ ਦਿਓ, ਕਿਹਾ ਤਾਂ ਨਹੀਂ ਕਿਸੇ ਨੇ। ਅੱਜ ਗਰੀਬ ਸਿੱਖ ਜੇ ਕੋਈ ਬੈਠਾ ਹੈ ਤਖਤ ਦੀ ਸੇਵਾ ਤੇ, ਜੇ ਉਹਨੇ ਇਹ ਕਹਿ ਦਿੱਤਾ ਹੈ, ਉਹਨੇ ਇਹ ਕਹਿ ਦਿੱਤਾ ਹੈ ਕਿ ਗਰਮ ਖਿਆਲੀਆਂ ਤੋਂ ਬਗੈਰ ਜਿਹੜੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਉਹਨਾਂ ਨੂੰ ਉਹਨਾਂ ਦਾ ਵਿਰੋਧ ਕਰਨ ਤੋਂ ਬਜਾਏ ਸਿੱਖ ਸਿਆਸਤ ਨੂੰ ਪੜ੍ਹਨਾ ਚਾਹੀਦਾ ਹੈ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਆ। ਅੱਜ ਸਪੇਨ ਦੀ ਇੱਕ ਉਦਾਹਰਨ ਹੈ ਕਿ ਜਿਹਨੂੰ ਗੁਲਾਮੀ ਦਾ ਅਹਿਸਾਸ ਨਹੀਂ ਹੈ ਨਾ, ਉਹ ਰਾਜ ਭਾਗ ਦੀ ਗੱਲ ਨਹੀਂ ਕਰ ਸਕਦਾ, ਆਜ਼ਾਦੀ ਦੀ ਗੱਲ ਹੀ ਨਹੀਂ ਕਰ ਸਕਦਾ। ਕਾਰਨ ਕੀ? ਕਿਉਂਕਿ ਗੁਲਾਮੀ ਦੇ ਵਿਰੋਧ ਚੋਂ ਨਿਕਲੀ ਏ ਉਦਾਹਰਨ ਤੇ ਆਜ਼ਾਦੀ ਦੀ ਭਾਵਨਾ ਚੋਂ ਇਹ ਨਿਕਲੀ ਹੈ। ਸੋ ਅੱਜ ਜਿਹੜੇ ਸਾਡੇ ਸਿੱਖ ਸਾਡਾ ਵਿਰੋਧ ਕਰਦੇ ਆ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਉਹਨਾਂ ਨੂੰ ਪੜ੍ਹਨ ਦੀ ਲੋੜ ਹੈ ਕਿ ਉਹਨਾਂ ਦੇ ਗੁਰੂਆਂ ਨੇ ਕਿੰਨੀ ਕਰੜੀ ਘਾਲਣਾ ਘਾਲ ਕੇ ਸਿਧਾਂਤ ਬਖਸ਼ਿਆ ਹੈ ਤੇ ਅੱਜ ਸਿਧਾਂਤ ਨੂੰ ਛਿੱਕੇ ਟੰਗੀ ਫਿਰਦੇ ਆ। ਗੜਗੱਜ ਸਾਹਿਬ ਨੇ ਕੀ ਉਦੋਂ ਦਾ ਮਾੜਾ ਕੀਤਾ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਨਾ ਅਸੀਂ ਜਿੰਨੇ ਵੀ ਜਥੇਦਾਰ ਆਏ ਇਹਨਾਂ ਦਾ ਵਿਰੋਧ ਨਹੀਂ ਕੀਤਾ, ਕਿਉਂਕਿ ਇਹ ਪਦਵੀ ਉਸ ਤੇ ਬੈਠੇ ਆ ਜਿਹੜੀ ਸਾਡੀ ਸਿਰਮੌਰ ਸਿੱਖਾਂ ਦੀ ਪਦਵੀ ਹੈ। ਔਰ ਸਾਨੂੰ ਗੜਗੱਜ ਸਾਹਿਬ ਜੇ ਬਾਦਲ ਸਾਹਿਬ ਨੇ ਲਾਏ ਆ ਨਾ, ਤੇ ਇਹ ਉਹਨਾਂ ਦੀ ਗੱਲ ਕਰਨਗੇ, ਉਹਨਾਂ ਦੀ ਕਰਨਗੇ। ਪਰ ਮੈਂ ਇਹ ਗੱਲ ਚਾਹੁੰਦਾ ਹਾਂ ਕਿ ਜਿਹੜਾ ਸਾਡਾ ਤਖਤ ਹੈ, ਸਿੱਖ ਉੱਥੇ ਆਣ ਕੇ ਆਪਣੇ ਫੈਸਲੇ ਕਿਉਂ ਨਹੀਂ ਕਰ ਸਕਦੇ? ਗੜਗੱਜ ਸਾਹਿਬ ਨੂੰ ਵੀ ਮਜਬੂਰ ਕਰ ਸਕਦੇ ਆ। ਜਿਸ ਤਰ੍ਹਾਂ ਦੂਜਿਆਂ ਨੂੰ ਆਪਾਂ ਕਿਹਾ ਸੀ ਕਿ ਇਹਨੇ ਸਰਸੇ ਵਾਲੇ ਨੂੰ ਮਾਫੀ ਦੇਤੀ, ਇਹਨੂੰ ਲਾਹੋ, ਤੇ ਆਪਾਂ ਗੜਗੱਜ ਸਾਹਿਬ ਜਿੱਦਣ ਗਲਤ ਕੰਮ ਕਰਨਗੇ ਕਹਿ ਦਾਂਗੇ ਇਹਨੂੰ ਵੀ ਲਾਹੋ। ਅੱਜ ਤਾਂ ਉਹਨਾਂ ਨੇ ਇਹ ਗੱਲ ਕੀਤੀ ਨਾ ਵੀ ਕੌਮ ਨੂੰ ਇਕੱਠੀ ਹੋਣਾ ਚਾਹੀਦਾ, ਤੇ ਜੇ ਇਕੱਠੇ ਹੋਣ ਦਾ ਕੋਈ ਵੀ ਸੰਦੇਸ਼ ਦਿੰਦਾ ਹੈ, ਬਾਬਾ ਜੀ ਇਕੱਠੇ ਹੋਣ ਦਾ ਸੰਦੇਸ਼ ਦੇਣ, ਬਾਬਾ ਜੀ ਪਹਿਲ ਕਦਮੀ ਕਰਨ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਾਂਗੇ।
ਇਕੱਠੇ ਹੋਊ ਅਕਾਲੀ ਦਲ, ਇਕੱਠੇ ਹੋਣਗੇ? ਜੇ ਇਕੱਠੇ ਦੀ ਗੱਲ ਕੀਤੀ ਹੈ ਤੇ ਵੱਖੋ ਵੱਖਰੇ ਅਕਾਲੀ ਦਲ ਬਹੁਤਾਤ ਹਿੱਸਿਆਂ 'ਚ ਵੰਡ ਚੁੱਕਾ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨਾਂ ਨੇ ਹਮੇਸ਼ਾ ਹੀ ਪਹਿਲ ਕਦਮੀ ਕੀਤੀ ਹੈ ਵੀ ਆਓ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਲੋ ਕਰੋ ਲਿਵ ਲਾਏ। ਤੇ ਜਿਹੜੇ ਬੰਦੇ ਹੁਣ ਇਕੱਠੇ ਹੋਣਾ ਹੀ ਨਹੀਂ ਚਾਹੁੰਦੇ, ਇਹ ਉਹਨਾਂ ਨੂੰ ਪਤਾ ਹੈ।
ਉਹ ਕੌਣ ਆ?
ਉਹ ਸਾਰੀਆਂ ਇਹ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਇਹਨਾਂ ਲੋਕਾਂ ਦੀਆਂ, ਉਹ ਚਾਹੁੰਦੇ ਆ ਕਿ ਸਾਨੂੰ ਸਿਰਫ ਕੁਰਸੀ ਦੀ ਲੋੜ ਹੈ, ਵਜ਼ੀਰੀ ਦੀ ਲੋੜ ਹੈ। ਖਾਲਿਸਤਾਨ ਕੀ ਹੈ, ਉਹ ਡਰ ਲੱਗਦਾ ਹੈ। ਖਾਲਿਸਤਾਨ ਤਾਂ ਇੱਕ ਹਲੇਮੀ ਰਾਜ ਹੈ ਜਿੱਥੇ ਹਰ ਧਰਮ ਨੂੰ ਸਤਿਕਾਰ ਮਿਲੂਗਾ, ਜਿੱਥੇ ਇੱਕ ਪੰਗਤ ਤੇ ਇੱਕ ਸੰਗਤ 'ਚ ਬੈਠ ਕੇ ਲੋਕ ਪ੍ਰਸ਼ਾਦਾ ਛਕਣਗੇ। ਕੋਈ ਲੰਗੇ ਨੂੰ ਫੜ ਕੇ ਸੜਕ ਪਾਰ ਕਰਾ ਦੂਗਾ, ਕੋਈ ਭੁੱਖੇ ਨੂੰ ਰੋਟੀ ਖਵਾ ਦੂਗਾ, ਕੋਈ ਨੰਗੇ ਨੂੰ ਬਿਸਤਰਾ ਦੇ ਦੂਗਾ। ਇਹ ਖਾਲਿਸਤਾਨ ਦੀ ਡੈਫੀਨੇਸ਼ਨ ਹੈ। ਖਾਲਿਸਤਾਨ ਕੋਈ ਟੈਰਰਿਸਟ ਅੱਤਵਾਦ ਨਹੀਂ ਆ। ਜਿਹੜੇ ਕਿਰਾਏ ਸਾਡੇ ਮੁੰਡਿਆਂ ਨੂੰ ਪਾਇਆ ਨਾ ਕਿ ਤੁਸੀਂ ਜੇ ਖਾਲਿਸਤਾਨੀਆਂ ਨਾਲ ਤੁਰ ਪਏ ਤੇ ਪਰਚਾ ਹੋ ਜੂ, ਹੱਦ ਹੋ ਗਈ ਹੈ ਯਾਰ। ਇੱਥੇ ਅਮਿਤ ਸ਼ਾਹ ਅੱਤਵਾਦ ਫੈਲਾਈ ਫਿਰਦਾ ਹੈ, ਇੱਥੇ ਜਿੰਨੇ ਮੋਦੀ ਦੀ ਜੁੰਡਲੀ ਹੈ ਉਹ ਸਾਰੇ ਹੀ ਅੱਤਵਾਦੀ ਹੈ। ਉਹਨਾਂ ਨੇ ਤਾਂ ਗੁਜਰਾਤ 'ਚ ਵੀ ਮੁਸਲਮਾਨ 2000 ਵੱਢਤਾ 2000 ਦੇ ਵਿੱਚ, ਉੱਥੇ ਬਿਲਕਿਸ ਬਾਨੋ ਦੇ ਕਾਤਲਾਂ ਨੂੰ ਰਿਹਾ ਕਰਤਾ 15 ਅਗਸਤ ਵਾਲੇ ਦਿਨ। ਇਹਨਾਂ ਨੇ ਸਰਸੇ ਵਾਲੇ ਨੂੰ ਹਰ ਵੇਲੇ ਪਰੋਲਾਂ ਦਿੱਤੀਆਂ ਜਨਮ ਕੇਕ ਕੱਟਣ ਨੂੰ। ਅੱਤਵਾਦ ਕੌਣ ਆ? ਅੱਤਵਾਦੀ ਸਿੱਖ ਨਹੀਂ ਹੈ, ਅੱਤਵਾਦੀ ਉਹ ਲੋਕ ਹੈ ਜਿਹੜੇ ਅੱਜ ਸਾਡੇ ਸਿੱਖਾਂ ਨੂੰ ਭੁਲੇਖਾ ਪਾ ਕੇ ਬੈਠੇ ਆ। ਜਿੰਨੀ ਸਾਡੇ ਸਿੱਖਾਂ ਦੀਆਂ ਟਕਸਾਲਾਂ ਜਾਂ ਤਖਤ ਹੈ, ਉਹਨਾਂ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ। ਅੱਜ ਕੁਲਦੀਪ ਸਿੰਘ ਦੀ ਜਗ੍ਹਾ ਤੇ ਮੰਨ ਲਓ ਹੋਰ ਕਿਸੇ ਨੂੰ ਉਹ ਲਾ ਦਿੰਦੇ ਆ, ਤੇ ਫਿਰ ਇਹ ਤਾਂ ਜਿੱਦਣ ਉਹ ਆਪਣਾ ਹੈਗਾ ਸੀ ਰਾਮ ਰਹੀਮ ਨੂੰ ਮਾਫੀ ਦੇਣ ਵਾਲਾ ਜਥੇਦਾਰ, ਉਦਣ ਕਿਉਂ ਨਹੀਂ ਕਿਹਾ ਕਿ ਇਹ ਸੰਦੇਸ਼ ਨਾ ਪੜ੍ਹੇ? ਟਕਸਾਲ ਨੂੰ ਕਹਿਣਾ ਚਾਹੀਦਾ ਸੀ ਨਾ ਕਿ ਇਹ ਸੰਦੇਸ਼ ਨਾ ਪੜ੍ਹੇ, ਇਹਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ। ਕਿ ਸਰਸੇ ਵਾਲੇ ਨਾਲ ਕੀ ਯਾਰੀ ਸੀ ਕਿ ਉਹਦੇ ਵਾਰੀ ਨਹੀਂ ਤੇ ਅੱਜ ਸੰਦੇਸ਼ ਪੜ੍ਹਨ ਤੋਂ ਇਨਕਾਰ ਕੀਤਾ ਜਾਂਦਾ?
ਸ਼ਹੀਦੀ ਦਿਹਾੜੇ ਚੱਲ ਰਹੇ ਆ, 6 ਤਰੀਕ ਨੂੰ ਅਕਾਲੀ ਦਲ ਅੰਮ੍ਰਿਤਸਰ ਦਾ ਕੀ ਪ੍ਰੋਗਰਾਮ ਆ? ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਅਸੀਂ ਆਪਣੀ ਪੰਜਾਬ ਦੀ ਤੇ ਪੂਰੇ ਸਿੱਖ ਕੌਮ ਦੀ ਨੌਜਵਾਨੀ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪਣਾ ਮੂਲ ਪਛਾਣ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਸ਼ਬਦ ਆਉਂਦਾ ਹੈ ਕਿ ਤੁਸੀਂ ਆਪਣਾ ਮੂਲ ਪਛਾਣੋ, ਤੇ ਜੇ ਅਸੀਂ ਆਪਣਾ ਮੂਲ ਪਛਾਣਾਂਗੇ ਤੇ ਸਾਡੇ ਗੁਰੂ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇਹ ਕਿਹਾ ਹੈ ਕਿ ਤੁਸੀਂ ਇੱਕ ਦੇਸ਼ ਹੋ, ਇੱਕ ਤੁਹਾਡਾ ਵੱਖਰਾ ਗ੍ਰੰਥ ਹੈ, ਵੱਖਰਾ ਪੰਥ ਹੈ, ਵੱਖਰੀ ਬੋਲੀ, ਵੱਖਰਾ ਸੱਭਿਆਚਾਰ ਤੇ ਵੱਖਰਾ ਪਹਿਰਾਵਾ। ਜਿਹਦੇ ਕੋਲੇ ਸਾਰਾ ਕੁਝ ਹੁੰਦਾ ਨਾ, ਉਹ ਇੱਕ ਮੁਲਕ ਦਾ, ਦੇਸ਼ ਦਾ ਮਾਲਕ ਹੁੰਦਾ ਹੈ। ਤੇ ਅਸੀਂ ਹੁਣ ਵਜ਼ੀਰੀਆਂ ਨਹੀਂ ਕਰਨੀਆਂ, ਅਸੀਂ ਤਾਂ ਰਾਜ ਭਾਗ ਕਰਨ ਵਾਲੀ ਕੌਮ ਹੈ, ਆਟਾ ਦਾਲ ਵਾਲੀ ਲੈਣ ਵਾਲੀ ਕੌਮ ਨਹੀਂ ਗੀ। ਮੈਂ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ 6 ਜੂਨ ਨੂੰ ਤੁਸੀਂ ਵੀ ਕਹੋ ਕਿ ਅਸੀਂ ਆਟਾ ਦਾਲ ਦੇ ਭੁਲੇਖੇ 'ਚ ਆਣ ਕੇ ਤੁਹਾਡੀਆਂ ਵਜ਼ੀਰੀਆਂ ਨਹੀਂ ਕਰਨੀਆਂ, ਅਸੀਂ ਆਪਣਾ ਰਾਜ ਭਾਗ ਕਾਇਮ ਕਰਨਾ ਹੈ। ਜਿਹੜਾ ਵੀ ਜਥੇਦਾਰ ਹੋਵੇ, ਜੇ ਉਹ ਇਹ ਗੱਲ ਕਰੂਗਾ ਤੇ ਅਸੀਂ ਉਹਦਾ ਸਾਥ ਦੇਵਾਂਗੇ, ਜੇ ਉਹ ਬਾਦਲਾਂ ਦੀ ਗੱਲ ਕਰੂਗਾ ਤੇ ਅਸੀਂ ਉਹਦਾ ਵਿਰੋਧ ਕਰਾਂਗੇ, ਕਿਉਂਕਿ ਬਾਦਲਾਂ ਨੇ ਤਾਂ ਸਿੱਖ ਕੌਮ ਨੂੰ ਖੂਹ 'ਚ ਸੁੱਟਿਆ ਹੈ, ਕਦੀ ਵੀ ਨਹੀਂ ਨਿਕਲ ਸਕਦੀ, ਇੰਨੇ ਡੂੰਘੇ ਖੱਡ 'ਚ ਸੁੱਟਿਆ ਹੈ, ਨਿਕਲ ਹੀ ਨਹੀਂ ਸਕਦੀ। ਅੱਜ ਉਹ ਰੁੜੇ ਜਾਂਦੇ ਘਾਹ ਨੂੰ ਹੱਥ ਪਾਉਂਦੇ ਆ ਕਿ ਖਰੇ ਅਸੀਂ ਬਚ ਜਾਂਗੇ, ਬਿਲਕੁਲ ਨਹੀਂ। ਭਾਵੇਂ ਕੋਈ ਵੀ, ਅਸੀਂ ਤਾਂ ਹੈੱਡ ਗ੍ਰੰਥੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਬੜੀ ਵੱਡੀ ਪਦਵੀ ਤੇ ਬੈਠੇ ਆ ਬਾਬਾ ਬੁੱਢਾ ਸਾਹਿਬ ਜੀ ਦੇ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਥੇ ਬੈਠ ਕੇ ਸੇਵਾ ਕਰਾਈ ਆ, ਉਹਨਾਂ ਨੇ ਕਿਹੜੀ ਦਿੱਲੀ ਨਾਲ ਯਾਰੀ ਪਾਈ ਸੀ? ਉਦੋਂ ਵੀ ਤਾਂ ਦਸਾਂ ਦਸਾਂ ਪਿੰਡਾਂ ਦੇ ਪਹਾੜੀ ਰਾਜੇ ਹੈਗੇ ਸੀ ਨਾ ਜਿਹੜੇ ਕਹਿੰਦੇ।
ਸੁਖਬੀਰ ਸਿੰਘ ਬਾਦਲ ਦਾ ਸੁਨੇਹਾ ਜਿਹੜਾ ਕਿ ਦਮਦਮਾ ਸਾਹਿਬ ਦੀ ਧਰਤੀ ਤੋਂ ਕਹਿੰਦੇ ਕਿ ਜਿਹੜੇ ਸਿੰਘ ਸਾਹਿਬ ਸੀ ਪਹਿਲੋਂ, ਉਹ ਤਿੰਨੇ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਆਰਐਸਐਸ ਨਾਲ ਜੁੜੀਆਂ ਹੋਈਆਂ।
ਤੇ ਆਰਐਸਐਸ ਦੇ ਵਿੱਚ ਰਹਿ ਕੇ ਹੀ ਤਾਂ ਉਹਨਾਂ ਨੇ ਸਿੱਖੀ ਦਾ ਘਾਣ ਕੀਤਾ ਹੈ। ਤੁਸੀਂ ਮੈਨੂੰ ਇੱਕ ਵੀ ਇੱਥੋਂ ਦੀ ਸਟੇਟਮੈਂਟ ਦੇ ਦਿਓ ਕਿ SGPC ਦੇ ਇੰਨੇ ਚਿਰ ਦੇ ਰਾਜਕਾਲ ਦੌਰਾਨ ਇਹਨਾਂ ਕਿੰਨੇ IPS, ਕਿੰਨੇ IAS, ਕਿੰਨੇ PPS ਪੈਦਾ ਕੀਤੇ ਆ। ਮੈਨੂੰ ਇੱਕ ਸਟੇਟਮੈਂਟ ਦੇ ਦਿਓ ਵੀ ਕਿੰਨੇ ਪੰਜਾਬ ਦੇ ਨੌਜਵਾਨਾਂ ਨੂੰ ਇਹਨਾਂ ਨੇ ਗੁਰੂ ਦੀ ਗੋਲਕ 'ਚ ਨੌਕਰੀ ਦਿੱਤੀ ਹੈ, ਕਿੰਨਿਆਂ ਨੂੰ ਇਹਨਾਂ ਨੇ ਇਲਾਜ ਦਿੱਤਾ ਹੈ, ਕਿੰਨਿਆਂ ਨੂੰ ਇਹਨਾਂ ਨੇ ਉਹਦਾ ਪ੍ਰਬੰਧ ਕੀਤਾ ਐਜੂਕੇਸ਼ਨ ਦਾ। ਕੋਈ ਪ੍ਰਬੰਧ ਹੀ ਨਹੀਂਗਾ। ਅੱਜ ਪ੍ਰਦਰਸ਼ਨੀ ਲੱਗੀ ਹੈ ਸ਼ਹੀਦਾਂ ਦੀ ਬਾਹਰ, ਇੰਨੇ ਸਾਲ ਹੋ ਗਏ, ਉਦੋਂ ਕਿਉਂ ਨਹੀਂ ਲੱਗੀ? ਦਿੱਲੀ ਦੇ ਨਾਲ 9 ਮਾਸ ਦਾ ਰਿਸ਼ਤਾ ਇਹਨਾਂ ਦਾ। ਇਹਨਾਂ ਨੇ ਆਪੇ ਕਿਹਾ ਸੀ ਕਿ ਕਾਤਲ ਹਵਾਰਾ ਕਦੀ ਕੌਮ ਨੂੰ ਸੇਧ ਨਹੀਂ ਦੇ ਸਕਦਾ। ਅੱਜ ਜੂਨ 1984 ਦੇ ਸ਼ਹੀਦਾਂ ਦੀ ਯਾਦ ਆ ਗਈ।
ਜਦੋਂ ਤਾਂ ਉਹ ਸ਼ਹਿਦ ਵਾਲੀ ਉਂਗਲ ਮੂੰਹ 'ਚ ਪਾ ਛੱਡਦੇ ਸੀ, ਉਦੋਂ ਤੱਕ ਸਾਰਾ ਕੁਝ ਭੁੱਲ ਜਾਂਦਾ ਹੈ। ਜਦੋਂ ਉਹਨਾਂ ਨੇ ਖਿੱਚ ਲਈ ਹੈ ਤੇ ਉਦੋਂ ਹੁਣ ਇਹਨਾਂ ਨੂੰ ਪੰਥ ਯਾਦ ਆ ਗਿਆ। ਅੱਜ ਕਹਿੰਦੇ ਆ ਕਿ ਇੱਥੇ ਤੋਹੀਨ ਹੁੰਦੀ ਹੈ। ਇਹ ਬਿਲਕੁਲ ਲੋਕੀ ਸਮਝ ਚੁੱਕੇ ਇਹਨਾਂ ਦੀਆਂ ਚਾਲਾਂ ਨੂੰ। Simranjit Singh Mann ਆਪਣੀ ਮਿਸਾਲ ਆਪ ਹੈ, ਕਿਉਂਕਿ ਉਹਨੇ ਕਦੀ ਵੀ ਇਹਨਾਂ ਦਾ ਵਿਰੋਧ ਨਹੀਂ ਕੀਤਾ, ਇਹਨਾਂ ਦੇ ਖਿਲਾਫ ਨਹੀਂ ਬੋਲੇ। ਪਰ ਜਿਹੜਾ ਵੀ ਬੰਦਾ ਸਿਧਾਂਤ ਦੇ ਉਲਟ, ਸਿਧਾਂਤ ਦੀਆਂ ਧੱਜੀਆਂ ਉਡਾਉਂਦਾ ਹੈ, ਉਹਦੇ ਉਲਟ ਜ਼ਰੂਰ ਹੈ। ਉਹ ਆਪਣੀ ਗੱਲ ਕਹਿੰਦੇ ਆ, ਉਹਨਾਂ ਦੀ ਗੱਲ ਲੋਕ ਸੁਣਦੇ ਆ, ਕੌਮ ਸੁਣਦੀ ਹੈ। 6 ਜੂਨ ਨੂੰ ਉਹਨਾਂ ਨੇ ਕਹਿਣੀ ਹੈ ਤੇ ਉਹ ਸੰਤ ਜਰਨੈਲ ਸਿੰਘ ਦੇ ਪਾਏ ਪੂਰਨਿਆਂ ਤੇ ਚੱਲਦੇ ਆ ਤੇ ਉਹਨਾਂ ਚੱਲਦੇ ਰਹਿਣਾ ਹੈ। ਸੋ ਇਸ ਕਰਕੇ ਮੈਂ ਬਾਬਾ ਜੀ ਨੂੰ ਤੇ ਇਹਨਾਂ ਨੂੰ ਸਾਰਿਆਂ ਨੂੰ, ਆਪਣੇ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਿਹਨੂੰ ਕੋਈ ਦਾਗ ਨਹੀਂ ਲੱਗਾ, ਜਿਹੜਾ ਕਦੀ ਵਿਕਿਆ ਝੁਕਿਆ ਨਹੀਂ। ਇਹਦੇ ਨਾਲ ਚੱਲੋ ਤੇ ਇਹਦੇ ਨਾਲ ਚੱਲ ਕੇ ਤੁਸੀਂ ਆਪਣੀ ਸਿਆਸਤ ਆਪ ਸਿਰਜੋ। ਜਿਹੜਾ ਪਲੇਟਫਾਰਮ 1 ਮਈ 1994 ਨੂੰ ਤੁਹਾਨੂੰ ਦਿੱਤਾ ਹੈ ਨਾ ਜਥੇਦਾਰ ਭਾਈ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ, ਉਸ ਪਲੇਟਫਾਰਮ ਤੇ ਸਿੱਖ ਆਪਣੀ ਸਿਆਸਤ ਸਿਰਜਣ, ਹੋਰ ਆਸੇ-ਪਾਸੇ ਨਾ ਝਾਕਣ। ਜੇ ਆਸੇ-ਪਾਸੇ ਝਾਕਦੇ ਰਹੇ ਤੇ ਜਦੋਂ ਪਹਿਲਾਂ ਇਹਨਾਂ ਨੇ ਸਾਨੂੰ ਕੁਛ ਨਹੀਂ ਸੇਧ ਦਿੱਤੀ, ਹੁਣ ਕੀ ਦੇਣੀ ਹੈ? Simranjit Singh Mann ਦੇ ਮੋਢਿਆਂ ਤੇ ਭਾਰ ਪਾ ਕੇ ਅਗਲੀ ਸਿੱਖ ਸਿਆਸਤ ਸਿਰਜਣ।
Harpal Singh Baler ਸਾਡੇ ਨਾਲ ਸੀ। ਅਕਾਲੀ ਦਲ ਦੀ ਸਿਆਸਤ ਬਾਰੇ ਦੱਸ ਦਿੱਤਾ ਉਹਨਾਂ ਨੇ ਕਿ ਅਕਾਲੀ ਦਲ ਅੰਮ੍ਰਿਤਸਰ ਦੀ ਸਿਆਸਤ ਕੀ ਆ ਤੇ ਨਾਲ ਹੀ ਗੜਗੱਜ ਸਾਹਿਬ ਦਾ ਪੱਖ ਵੀ ਪੂਰਿਆ। ਨਾਲ ਉਹਨਾਂ ਕਿਹਾ ਕਿ 2015 ਦੇ ਵਿੱਚ, 2015 ਦੇ ਵਿੱਚ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ, ਉਦੋਂ ਟਕਸਾਲ ਤੇ ਵੀ ਤੰਜ ਕੱਸਿਆ ਕਿ ਉਦੋਂ ਕਿਉਂ ਨਹੀਂ ਵਿਰੋਧ ਕੀਤਾ ਗਿਆ ਉਦੋਂ ਸਿੰਘ ਸਾਹਿਬਾਨ ਦਾ, ਅੱਜ ਤੁਸੀਂ ਵਿਰੋਧ ਕਰ ਰਹੇ ਹੋ। ਕਹਿੰਦੇ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਆਪਣੀ ਗੱਲ ਰੱਖਣ ਵਾਸਤੇ ਆਉਂਦੇ ਹਾਂ। ਅਕਾਲੀ ਦਲ ਅੰਮ੍ਰਿਤਸਰ ਆਪਣੀ ਗੱਲ ਰੱਖਦਾ, ਸਿਧਾਂਤਾਂ ਤੇ ਚੱਲ ਰਹੇ ਹਾਂ ਤੇ ਉਸੇ ਤਰ੍ਹਾਂ ਚੱਲਦੇ ਰਵਾਂਗੇ। ਹਾਂ, ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਉਦੋਂ ਫਸੀਲ ਤੋਂ ਜੋ ਕਿਹਾ ਜਾਂਦਾ, ਉਦੋਂ ਦਾ ਸੁਨੇਹਾ ਸੀ, ਜੋ ਉੱਧਰ ਜੋ ਟਕਸਾਲ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਕੱਲ੍ਹ ਬਾਬਾ ਹਰਨਾਮ ਸਿੰਘ ਖਾਲਸਾ ਨੂੰ ਕਿ ਜੇ ਕੁਲਦੀਪ ਸਿੰਘ ਗੜਗੱਜ ਸੰਬੋਧਨ ਹੋਣਗੇ ਸਿੱਖ ਕੌਮ ਨੂੰ ਤੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਤੇ ਅਕਾਲੀ ਦਲ ਅੰਮ੍ਰਿਤਸਰ ਇਸ ਟਾਈਮ ਦੇ ਉੱਤੇ ਕੁਲਦੀਪ ਸਿੰਘ ਗੜਗੱਜ ਜੀ ਸਿੰਘ ਸਾਹਿਬ ਦੇ ਹੱਕ ਦੇ ਵਿੱਚ ਡਟਿਆ ਹੋਇਆ। ਉਹ ਕਹਿੰਦੇ ਕਿ ਅਸੀਂ ਕਦੀ ਵੀ ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਅਸੀਂ ਸਿਧਾਂਤ ਤੇ ਚੱਲਦੇ ਹਾਂ, ਸਿਧਾਂਤ ਤੇ ਪਹਿਰਾ ਦਿੰਦੇ ਰਵਾਂਗੇ। ਤੇ ਨਾਲ ਹੀ ਉਹਨਾਂ ਨੇ ਅੱਜ ਦੇ ਦਿਨ 1 ਜੂਨ ਨੂੰ ਜੋ ਸਮੇਂ ਦੀ ਹਕੂਮਤ ਵੱਲੋਂ ਕਹਿਰ ਢਾਇਆ ਗਿਆ ਸੀ, Akal Takht ਸਾਹਿਬ ਤੇ ਹਮਲਾ ਕੀਤਾ ਗਿਆ ਸੀ, ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਨੂੰ ਯਾਦ ਕੀਤਾ ਵਾ। 6 ਤਰੀਕ ਤੱਕ ਇਸੇ ਤਰ੍ਹਾਂ ਹੀ ਦਿਹਾੜੇ ਚੱਲਣੇ ਆ, ਸੰਗਤ ਨਤਮਸਤਕ ਹੁੰਦੀ ਰਹਿਣਾ। 6 ਤਰੀਕ ਵਾਲੇ ਪ੍ਰੋਗਰਾਮ ਬਾਰੇ ਦੱਸ ਗਿਆ ਕਿ 6 ਤਰੀਕ ਨੂੰ ਇੱਥੇ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਸਿੱਖ ਸੰਗਤ ਨੂੰ ਪਹੁੰਚਣਾ ਚਾਹੀਦਾ। ਹਾਂ, ਵਖਰੇਵੇਂ ਜਿਹੜੇ ਵੱਖੋ ਵੱਖਰੇ ਤੌਰ ਤੇ ਮਨਾਉਣੇ, ਜੇ ਸੰਗਰਾਵਾਂ ਦੀ ਗੱਲ ਕਰਦੇ ਆ ਜਾਂ ਭਾਈ ਅਮਰੀਕ ਸਿੰਘ ਵੱਲੋਂ ਮਨਾਇਆ ਜਾਂਦਾ ਪ੍ਰੋਗਰਾਮ ਜਾਂ ਟਕਸਾਲ ਵੱਲੋਂ, ਉਹਨਾਂ ਕਿਹਾ ਕਿ ਇੱਕੇ ਥਾਂ ਹੀ ਪ੍ਰੋਗਰਾਮ ਹੋਣਾ ਚਾਹੀਦਾ, ਉਹ ਵੀ ਜਿੱਥੇ ਸਿੰਘ ਸਾਹਿਬ ਸ਼ਹੀਦ ਹੋਏ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋਏ ਆ, ਬਾਬਾ ਠਾਰਾ ਸਿੰਘ ਸ਼ਹੀਦ ਹੋਇਆ, ਪ੍ਰੋਗਰਾਮ ਉੱਥੇ ਹੀ ਚਾਹੀਦਾ ਵਾ, ਇਹਨੂੰ ਇੱਕ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ। ਦੇਖਦੇ ਆ ਅਗਲੀ ਰਣਨੀਤੀ ਕੀ ਹੁੰਦੀ ਆ ਅਕਾਲੀ ਦਲ ਅੰਮ੍ਰਿਤਸਰ ਦੀ। ਤੇ 6 ਤਰੀਕ ਦਾ ਇੱਕ ਇਤਿਹਾਸਕ ਦਿਨ ਹੋਊਗਾ ਉਹ, ਉਸ ਦਿਨ ਕੀ Akal Takht ਸਾਹਿਬ ਤੇ ਜੇ ਆਪਾਂ ਬਾਬਾ ਹਰਨਾਮ ਸਿੰਘ ਖਾਲਸਾ ਦੀ ਗੱਲ ਕਰਦੇ ਹਾਂ ਜਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰਦੇ ਹਾਂ, ਕਿਤੇ ਆਮੋ ਸਾਹਮਣਾ ਨਾ ਹੋਵੇ, ਕਿਉਂਕਿ ਜੇ ਆਪਾਂ ਪਿਛਲੀਆਂ ਤਸਵੀਰਾਂ ਦੀ ਗੱਲ ਕਰਦੇ ਹਾਂ, ਸਮੇਂ-ਸਮੇਂ ਤੇ ਤਸਵੀਰਾਂ ਨਿਕਲੀਆਂ, ਪਰ ਉਹ ਤਸਵੀਰਾਂ ਹੁਣ ਕੌਮ ਨਹੀਂ ਦੇਖਣਾ ਚਾਹੁੰਦੀ। ਦੇਖਦੇ ਹਾਂ ਸ਼ਾਂਤਮਈ ਮਾਹੌਲ ਆ 6 ਤਰੀਕ ਦਾ ਕਿ ਜਾਂ ਆਪਸ ਦੇ ਵਿੱਚ ਕੋਈ ਟਕਰਾਅ ਬਣਦਾ ਵਾ। ਟਕਰਾਅ ਦੇ ਵਿੱਚ ਜੇ ਹੁੰਦਾ ਤੇ ਉਹਦੇ 'ਚ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਕਹਿ ਦਿੱਤਾ ਕਿ ਅਸੀਂ ਕੁਲਦੀਪ ਸਿੰਘ ਗੜਗੱਜ ਦਾ 6 ਤਰੀਕ ਨੂੰ ਵਿਰੋਧ ਕਰਾਂਗੇ ਜੇ ਉਹਨਾਂ ਨੇ ਕੌਮ ਦੇ ਨਾਂ ਸੰਦੇਸ਼ ਜਾਰੀ ਕੀਤਾ ਹੈ।